Subscribe ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
गुरदासपुर के धारीवाल ब्लॉक के BDPO कार्यालय में स्थिति उस समय तनावपूर्ण हो गई जब श्रोमणी अकाली दल की ओर से पंचायती चुनाव लड़ रहे उम्मीदवारों को BDPO कार्यालय से कुछ जरूरी दस्तावेज न मिलने पर मेंबर कोर कमेटी व पूर्व चेयरमैन कंवलप्रीत सिंह काकी के नेतृत्व में पंजाब सरकार व प्रशासन के विरुद्ध नारेबाजी करनी शुरू कर दी। वर्णनीय है कि आज पंजाब में हो रहे पंचायती चुनाव के नामांकन पत्र भरने का पहला दिन था, परंतु पहले ही दिन अकाली उम्मीदवारों द्वारा BDPO कार्यालय धारीवाल से जरूरी दस्तावेज, जिसमें वोटर लिस्ट, NOC, चूल्हा टैक्स की रसीद आदि न मिलने पर रोष प्रकट करते हुए कार्यालय से बाहर आकर नारेबाजी शुरू कर दी। जानकारी देते हुए अकाली नेता कंवलप्रीत सिंह काकी ने कहा कि इस वक्त जब हमारे उम्मीदवारों को नामांकन पत्र भरने के लिए जरूरी दस्तावेज चाहिए, ये ना तो दस्तावेज देने के लिए BDPO है और ना ही कोई पंचायत सेक्रेटरी नजर आ रहा है। अगर कोई सेक्रेटरी यहाँ था तो वह भी इधर उधर भागते नजर आए। उन्होंने कहा कि कांग्रेसी नेताओं की शह पर की जा रही धक्केशाही बर्दाश्त नहीं की जाएगी। काकी ने कहा कि अगर सोमवार तक हमारे उम्मीदवारों को जरूरी दस्तावेज प्राप्त न हुए तो पंजाब सरकार व प्रशासन के विरुद्ध चक्का जाम किया जाएगा, जिसकी जिम्मेदारी सरकार व प्रशासन की होगी।
ਅੱਜ ਅਸੀਂ BDO block Dhariwal ਆਏ ਆ। ਕਈ ਸਾਡੇ ਜਿਹੜੇ ਅਸੀਂ ਕੈਂਡੀਡੇਟ ਖੜੇ ਕੀਤੇ ਆ, ਜਿਨ੍ਹਾਂ ਨੇ ਆਣ ਕੇ BDO block ਦੇ ਵਿੱਚੋਂ ਨੋ ਡਿਊ ਸਰਟੀਫਿਕੇਟ ਲੈਣੇ ਹੁੰਦੇ ਆ ਤੇ ਚੁੱਲ੍ਹਾ ਟੈਕਸ ਜਿਹੜਾ ਸੈਕਟਰੀਆਂ ਕੋਲ ਲੈਣਾ ਹੁੰਦਾ। ਪਰ ਇੰਨੀ ਗੁੰਡਾਗਰਦੀ ਮੈਂ ਅੱਜ ਇੱਥੇ ਦੇਖੀ ਆ ਇਹ ਸਰਕਾਰ ਦੀ, ਇਸ ਜਿਹੜੇ ਆ BDO block ਦੀ, ਕਿ ਸਾਨੂੰ ਜਿਹੜੇ ਨੋ ਡਿਊ ਸਰਟੀਫਿਕੇਟ ਤੇ ਕੀ ਦੇਣੇ, ਚੁੱਲ੍ਹਾ ਟੈਕਸ ਦੇਣ ਤੋਂ ਵੀ ਨਾ ਕਰ ਦਿੱਤੀ ਗਈ। ਔਰ ਜਦੋਂ ਮੈਂ ਇੱਥੇ ਆਇਆ ਤੇ ਮੈਂ ਆਣ ਕੇ ਦੇਖਿਆ ਕਿ ਸੈਕਟਰੀ ਗੱਡੀਆਂ ਵਿੱਚ ਬੈਠੇ ਕਾਂਗਰਸੀਆਂ ਨੂੰ ਜਿਹੜਾ ਵਾ ਉਹ ਕੱਟ ਕੇ ਦੇ ਰਹੇ ਸੀਗੇ ਔਰ ਜਿਹੜੇ ਸਾਡੇ ਉਮੀਦਵਾਰ ਸੀਗੇ, ਉਹਨਾਂ ਨੂੰ ਕੋਈ ਪੁੱਛ ਪੜਤਾਲ ਨਹੀਂ ਕੀਤੀ। ਉਹ ਇੱਥੇ ਉਹਨਾਂ ਦੇ ਮਗਰ ਮਗਰ ਤੁਰੇ ਫਿਰ ਰਹੇ ਨੇ। ਜਿਹੜੇ ਮੈਂ ਪਹੁੰਚਿਆ, ਸਾਰੇ ਗੱਡੀਆਂ ਸਟਾਰਟ ਕਰਕੇ ਭੱਜ ਗਿਆ। ਤੁਹਾਨੂੰ ਮੈਂ ਮੌਕਾ ਵੀ ਦਿਖਾਇਆ ਕਿ ਨਾ ਤਾਂ ਬੀਡੀਓ, ਨਾ ਤੇ ਇਹਨਾਂ ਸੈਕਟਰੀ ਕੋਈ ਵੀ। ਜੇ ਬੀਡੀਓ ਕਿਤੇ ਗਿਆ ਤੇ ਉਹਨੇ ਅਥਾਰਟੀ ਦੇ ਕੇ ਗਿਆ ਹੋਊ ਕਿਸੇ ਨੂੰ, ਕੋਈ ਅਥਾਰਟੀ ਨਹੀਂ ਦੇ ਕੇ ਗਿਆ। ਜੇ ਇਹਨਾਂ ਕੋਲੋਂ ਆਪਣੀਆਂ ਮੰਗੀਆਂ ਗਈਆਂ ਵੋਟਰ ਲਿਸਟਾਂ ਮੰਗੀਆਂ ਗਈਆਂ ਵੀ ਸਾਨੂੰ ਸਾਡੀਆਂ ਵੋਟਰ ਲਿਸਟਾਂ ਦਿੱਤੀਆਂ ਜਾਣ, ਤੇ ਇਹ ਕਹਿ ਰਹੇ ਤੁਹਾਡੇ ਪਿੰਡਾਂ ਦੇ ਕਾਂਗਰਸੀਆਂ ਨੂੰ ਦੇ ਦਿੱਤੀਆਂ। ਦੱਸੋ, ਇਹ ਕਾਂਗਰਸੀਆਂ ਮੰਗਣਗੇ? ਹਰ ਇੱਕ ਜਿੰਨੇ ਖਲੋਣਾ ਉਹਦਾ ਰਾਈਟ ਆ ਕਿ ਸਾਨੂੰ ਜਿਹੜਾ ਵਾ ਸਾਡੀ ਵੋਟਰ ਲਿਸਟ ਦਿੱਤੀ ਜਾਵੇ, ਤੇ ਇਹ ਸਾਨੂੰ ਮਖੌਲ ਕਰ ਰਹੇ ਸਾਡੇ ਵਰਕਰਾਂ ਨੂੰ ਕਿ ਤੁਸੀਂ ਕਾਂਗਰਸੀਆਂ ਤੁਹਾਡੇ ਪਿੰਡ ਦਿੱਤੀ, ਉੱਥੋਂ ਜਾ ਕੇ ਲੈ ਲਓ। ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਮੈਂ ਇੱਥੋਂ ਜਿਹੜਾ ਵਾ ਨੁਮਾਇੰਦਗੀ ਕਰ ਰਿਹਾ ਆਪ, kawalpreetkaki ਮੇਰਾ ਨਾਂ ਆ। ਔਰ ਜਿਹੜਾ ਇੱਥੇ ਧੱਕੇਸ਼ਾਹੀ ਇਹ ਜਿਹੜਾ ਕਾਂਗਰਸੀ ਐਮਐਲਏ ਕਰ ਰਿਹਾ, ਜੇ ਇਹਨਾਂ ਨੇ ਕੱਲ ਤੱਕ ਸਾਡੇ ਬੰਦਿਆਂ ਨੂੰ ਜੇ ਚੁੱਲ੍ਹਾ ਟੈਕਸ ਨਾ ਦਿੱਤੇ, ਜੇ ਇਹਨਾਂ ਨੇ ਸਾਡੇ ਬੰਦਿਆਂ ਨੂੰ ਵੋਟਰ ਲਿਸਟਾਂ ਨਾ ਦਿੱਤੀਆਂ, ਅਸੀਂ ਰੋਡ ਜਾਮ ਕਰ ਦਿਆਂਗੇ। ਇਦੋਂ ਧੱਕੇਸ਼ਾਹੀ ਨਹੀਂ ਹੁੰਦੇ।
ਸਵੇਰ ਦੇ 9 ਵਜੇ ਦੇ ਆਣ ਕੇ ਇੱਥੇ ਖਲੋਤੇ ਆ। ਸੈਕਟਰੀ ਸਾਹਿਬ ਨੂੰ ਪਹਿਲਾਂ ਵੀ ਫੋਨ ਕੀਤਾ ਵੀ ਸਾਨੂੰ ਉਹ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਦਿੱਤੀਆਂ ਜਾਣ। ਸੈਕਟਰੀ ਨੇ ਪਹਿਲਾਂ ਫੋਨ ਨਹੀਂ ਚੁੱਕਿਆ। 3 ਵਜੇ ਨੇ ਫੋਨ ਚੁੱਕਿਆ ਤੇ ਕਹਿੰਦਾ ਵੀ ਮੈਂ ਕਿਤੇ ਸਾਈਡ ਤੇ ਬੈਠਾ ਵਾਂ, ਮੈਂ ਨਹੀਂ ਆ ਸਕਦਾ, ਸੋਮਵਾਰ ਸਾਡੇ ਕੋਲ ਰਸੀਦਾਂ ਲੈ ਲਿਓ। ਪਿੰਡ ਦੇ ਵਿੱਚ ਬਹੁਤੀ ਗੁੰਡਾਗਰਦੀ ਇਹਨਾਂ ਨੇ। ਇੱਥੇ ਆਏ ਆ, ਇਹਨਾਂ ਨੇ ਕਿਸੇ ਨੇ ਨਾ ਵੀਡੀਓ ਇੱਥੇ, ਨਾ ਕੋਈ ਗੱਲ ਨਾ ਕੋਈ ਬਾਤ। ਆਪਾਂ ਕਿੱਥੋਂ ਦੱਸੋ, ਨਾ ਉਹਨੂੰ ਫਾਈਲਾਂ ਦੇਣ ਦੇ, ਨਾ ਕੋਈ ਵੋਟਰ ਸੂਚੀ ਦੇਣ ਦੇ ਆ। ਕਹਿੰਦੇ ਵੀ ਵੋਟਰ ਸੂਚੀਆਂ ਚਾਰ ਹੈਗੀਆਂ, ਉਹ ਤੁਹਾਡੇ ਪਿੰਡ ਚਲ ਗਈਆਂ, ਤੁਸੀਂ ਆਪਣੀ ਲਓ ਹੁਣ ਉੱਥੋਂ ਜਾ ਕੇ। ਅਸੀਂ ਉਹਨਾਂ ਕੋਲ ਕਿੱਥੋਂ ਲੈ ਲਈਏ? ਉਹ ਤਾਂ ਸਾਨੂੰ ਵੇਖ ਕੇ ਖੁਸ਼ ਨਹੀਂ ਕਾਂਗਰਸੀ। ਅਸੀਂ ਇਹ ਕਰਕੇ ਇੱਥੋਂ ਇਨਸਾਫ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਵੋਟਰ ਸੂਚੀਆਂ ਦਿੱਤੀਆਂ ਜਾਣ, ਸਾਨੂੰ ਜਿਹੜੀਆਂ ਵੀ ਆ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨੇ, ਸਾਨੂੰ ਇਹ ਸਵੇਰੇ ਕੱਢ ਕੇ ਦਿੱਤੀਆਂ ਜਾਣ, ਅਸੀਂ ਆਪਣੀ ਫਾਈਲ ਕੰਪਲੀਟ ਕਰ ਸਕੀਏ। ਹਾਂਜੀ, ਆਪਾਂ ਅੱਜ ਰੋਸ ਪ੍ਰਗਟ ਕੀਤਾ ਵਾ ਇੱਥੇ ਆਣ ਕੇ ਵੀ ਜਦੋਂ ਸਾਨੂੰ ਨਹੀਂ ਦਿੱਤੀਆਂ ਜਾ ਰਹੀਆਂ, ਆਪਾਂ ਰੋਸ ਪ੍ਰਗਟ ਕਰਨਾ ਹੀ ਕਰਨਾ ਜੀ।
Satwinder Singh, Divya Punjab TV, Gurdaspur.